ਸਾਰਾ ਜੀ ਅੱਜ ਪੇਸ਼ ਕੀਤਾ ਜਾ ਰਿਹਾ ਪੱਪਲਪ੍ਰੀਤ ਸਿੰਘ ਜੀ।
ਦੇਖੋ, ਜਿਹੜਾ ਪੇਸ਼ ਕੀਤਾ ਜਾ ਰਿਹਾ ਇੱਕ ਡਰਾਮਾ ਹੈ। ਇੱਕ ਸਿੱਖ ਮੁੰਡਿਆਂ ਨੂੰ ਜਾਣ ਬੁੱਝ ਕੇ, ਇੱਕ ਕੌਮ ਦੇ ਮੁੰਡਿਆਂ ਨੂੰ ਵਰਲਡ ਦੇ ਵਿੱਚ ਉਹਨਾਂ ਨੂੰ ਡੀਫੇਮ ਕਰਨਾ, ਜਾਣ ਬੁੱਝ ਕੇ ਦਿਖਾਉਣਾ ਕਿ ਇੱਕ ਐਡੀ ਵੱਡੀ ਪਾਰਟੀ ਹੈ, ਜਿਹੜੇ ਜਿਹੜੇ ਪਾਰਟੀ ਬਣਾਈ ਜਿਨ੍ਹਾਂ ਦੇ ਨਾਂ ਦੇ, ਉਹ ਇੱਕ ਤਰ੍ਹਾਂ ਦੇ ਗੈਂਗਸਟਰ ਟਾਈਪ ਉਹਨਾਂ ਨੇ ਹਮਲੇ ਕੀਤੇ ਥਾਣਿਆਂ ਦੇ ਉੱਪਰ। ਪਰ ਕਿਸੇ ਵੀ ਪ੍ਰਾਈਵੇਟ ਬੰਦੇ ਨੇ ਅੱਜ ਤੱਕ ਇਹਨਾਂ 9-10 ਬੰਦਿਆਂ ਦੇ ਖਿਲਾਫ ਕੋਈ ਐਪਲੀਕੇਸ਼ਨ ਨਹੀਂ। ਹੁਣ ਇੱਕ ਬਾਘੇ ਪੁਰਾਣੇ ਪਰਚਾ ਦਰਜ ਹੋਇਆ ਹੈ, ਜਿਸ ਚ ਕਿਹਾ ਹੇਟ ਸਪੀਚ। ਯਾਰ, ਹੇਟ ਸਪੀਚ ਤਾਂ ਐਸਾ ਸੈਂਟਰ ਗਵਰਨਮੈਂਟ ਕਰ ਰਹੀ ਹੈ, ਉਹ ਘੱਟ ਗਿਣਤੀਆਂ ਦੇ ਖਿਲਾਫ ਬੋਲ ਰਹੀ ਹੈ। ਕਿਸੇ ਬੰਦੇ ਦੇ ਹੇਟ ਸਪੀਚ ਦਾ ਪਰਚਾ ਦਰਜ ਨਹੀਂ। ਜਿਹੜੇ ਅਸੀਂ ਆ ਪੰਜਾਬ ਦੇ ਅੰਦਰ ਕੁਐਸਚਨ ਪੁੱਟ ਕਰਦੇ, ਅਸੀਂ ਅੱਤਵਾਦੀ ਨਹੀਂ, ਅਸੀਂ ਇਸ ਸਟੇਟ ਦੇ ਨਾਲ ਖੜੇ ਆ, ਸਟੇਟ ਨਾਲ ਧੱਕਾ ਹੋਇਆ, ਅਸੀਂ ਕੁਐਸਚਨ ਪੁੱਟ ਕਰਦੇ ਆ। ਜਦੋਂ ਅਸੀਂ ਪਾਣੀ ਦੀ ਗੱਲ ਕਰਦੇ ਆ, ਪੰਜਾਬ ਦੇ ਜਿਹੜੇ ਧੱਕੇ ਹੋਏ ਨੇ ਉਹਨਾਂ ਦੀ ਗੱਲ ਕਰਦੇ ਆ, ਤਾਂ ਉਦੋਂ ਇਹਨਾਂ ਨੂੰ ਅਸੀਂ ਅੱਤਵਾਦੀ ਲੱਗਦੇ ਆ। ਗੱਲ ਤਾਂ ਇੰਨੀ ਕੁ ਹੀ ਹੈ, ਤੋ ਐਸੀ ਗੱਲ ਨਹੀਂ, ਨਾ ਕੋਈ ਰਿਕਵਰੀ ਹੈ ਨਾ ਕੁਛ ਹੈ, ਇੱਕ ਸਟੇਟ ਦਾ ਇੱਕ ਹਊਆ ਬਣਾਇਆ।
ਪਹਿਲੇ ਵੀ ਜਿਹੜੇ ਉਹਦੇ ਸਾਥੀ ਪੇਸ਼ ਕੀਤੇ ਗਏ ਅੰਮ੍ਰਿਤਪਾਲ ਸਿੰਘ ਜੀ ਜਾਂ ਪੱਪਲਪ੍ਰੀਤ ਨੂੰ ਅੱਜ ਕੀਤਾ ਹੈ ਨਾ, ਇਹਨਾਂ ਪਹਿਲੀ ਕੋਈ ਰਿਕਵਰੀ ਹੋਈ ਸੀ ਇਹਨਾਂ ਕੋਲੋਂ?
ਕੁਛ ਵੀ ਰਿਕਵਰੀ ਨਹੀਂ ਹੋਈ। ਉਸ ਦਿਨ ਇੱਕ ਦਿਨ ਡੀਐਸਪੀ ਨੇ ਇੱਕ ਫੋਟੋ ਦਿਖਾਈ ਸੀ ਕਿ ਉਹ ਫੋਟੋ ਦੇ ਵਿੱਚ ਭਾਈ ਪੱਪਲਪ੍ਰੀਤ ਦਾ ਤਿੰਨ ਚਾਰ ਬੰਦੇ ਖੜੇ ਨੇ, ਤੇ ਬੜੀ ਇੱਕ ਮੈਂ ਕੋਈ ਸਟੇਟ ਕੋਲ ਨਲਾਇਕੀ ਵਾਲੀ ਗੱਲ ਹੈ। ਫੋਟੋ ਤਾਂ ਫੇਸਬੁੱਕ ਦੀ ਕੁਛ ਨਹੀਂ।
ਹਾਂਜੀ, ਕੀ ਨਾਮ ਹੈ?
ਅਮਰਜੀਤ ਸਿੰਘ ਜੀ, ਬਨਚੜੀ।
ਜਿਹੜੀ ਪੱਪਲਪ੍ਰੀਤ ਜੀ ਨੂੰ ਰਾਹਤ ਮਿਲੀ ਆ ਕੋਰਟ ਦੇ ਪੰਜਾਬ ਦੀ ਜੇਲ੍ਹ ਵਿੱਚ NSA ਖਤਮ ਕੀਤਾ ਗਿਆ, ਤਾਂ ਕੀ ਕਹਿਣਾ, ਕੀ ਕਹਿਣਾ?
ਅਸੀਂ ਧੰਨਵਾਦ ਕਰਦੇ ਹਾਂ, ਬਹੁਤ ਵਧੀਆ ਵੀ ਇੱਥੇ ਆ ਜਾਣਗੇ ਨੇੜੇ, ਸਾਨੂੰ ਬੜਾ ਮੁਸ਼ਕਿਲ ਹੀ ਏਡੀ ਦੂਰ ਜਾਣ ਦੀ। ਤੇ ਅਸੀਂ ਇਹ ਵੀ ਕਹਿ ਰਹੇ ਹਾਂ ਵੀ ਕੋਈ ਐਡਾ ਵੱਡਾ ਇਸ਼ੂ ਨਹੀਂ ਜਿੱਦਾਂ ਦੇ ਇਹਨਾਂ ਨੂੰ ਡਿਬਰੂਗੜ੍ਹ ਭੇਜਿਆ ਗਿਆ, ਪਰ ਵੀ ਅਸੀਂ ਹੁਣ ਗਾਂਹ ਬੇਨਤੀ ਕਰਦੇ ਹਾਂ ਵੀ ਛੱਡੋ ਜ਼ਮਾਨਤ ਦਿੱਤੀ ਜਾਵੇ ਤੇ ਉਹਨਾਂ ਨੂੰ ਘਰ ਭੇਜਿਆ ਜਾਵੇ।
ਪਰ ਲੱਗਦਾ ਨਹੀਂ ਕਾਫੀ ਸਮੇਂ ਪਹਿਲਾਂ ਇਹ ਕਦਮ ਚੁੱਕ ਲੈਣਾ ਚਾਹੀਦਾ ਸਰਕਾਰ ਨੂੰ?
ਹਾਂਜੀ, ਬਿਲਕੁਲ, ਇਹ ਤੇ ਤੁਹਾਨੂੰ ਦੱਸ ਰਹੇ ਹਾਂ ਵੀ ਸਰਾਸਰ ਸਾਡੇ ਨਾਲ ਧੱਕਾ ਹੋਇਆ ਵਾ, ਪੰਜਾਬ ਦਾ ਨੌਜਵਾਨਾਂ ਸਾਡੇ ਨਾਲ ਧੱਕਾ ਹੋਇਆ ਹੈ।
ਅਜਨਾਲੇ ਥਾਣੇ ਦੇ ਵਾਕਿਆ ਦੀ ਗੱਲ ਕਰੀਏ ਤਾਂ ਉਸ ਦਿਨ ਦੇ ਵੀ ਮਤਲਬ ਅੰਮ੍ਰਿਤਪਾਲ ਜੀ ਦੇ ਨਾਲ ਜਿਹੜਾ ਵਾਕਿਆ ਆ, ਇਹ ਪੱਪਲਪ੍ਰੀਤ ਜੀ ਨਾਲ ਹੀ ਉਹਨਾਂ ਦੇ।
ਵੇਖੋ ਜੀ, ਮੈਂ ਇਸ ਗੱਲ ਨੂੰ ਪਹਿਲਾਂ ਕਬੂਲ ਚੁੱਕਾ, ਮੈਂ ਟੀਵੀ ਡਿਬੇਟ 'ਚ ਵੀ ਇਹ ਗੱਲ ਕਬੂਲੀ ਆ ਵੀ ਠੀਕ ਆ, ਅਜਨਾਲੇ ਉਹ ਥਾਣੇ ਆਏ, ਉਹ ਐਡਾ ਵੱਡਾ ਇਸ਼ੂ ਨਹੀਂ ਜਿੱਡਾ ਕਿ ਇਹਦੇ ਤੋਂ ਬਹੁਤ ਬਣਾਇਆ ਗਿਆ। ਵੱਡੇ ਵੱਡੇ ਇਸ਼ੂ ਹੋਏ ਆ ਦੂਜੀਆਂ ਸਟੇਟਾਂ 'ਚ, ਉੱਥੇ ਕਿਸੇ ਤੇ NSA ਲੱਗੀ ਹੈ ਕੀ? ਇਹਨਾਂ ਮੁੰਡਿਆਂ ਤੇ ਕਿਉਂ, ਇਹਨਾਂ ਨੌਜਵਾਨਾਂ ਤੇ ਕਿਉਂ ਲੱਗੀ ਹੈ? ਤੇ ਕੋਈ ਥਾਣੇ ਦੇ ਵਿੱਚ ਕੋਈ ਲੁੱਟ ਨਹੀਂ, ਖੋਹ ਨਹੀਂ, ਕੋਈ ਹਥਿਆਰ ਨਹੀਂ ਬਰਾਮਦ ਹੋਇਆ ਵੀ ਜਿਹੜਾ ਇਹਨਾਂ ਕੋਲ ਆਇਆ ਹੋਵੇ। ਨਜਾਇਜ਼ ਕੀਤੀ ਗਈ ਹੈ ਬਿਲਕੁਲ।
ਕਾਰਨ ਕੀ ਸਮਝਦੇ ਹੋ?
ਅਸੀਂ ਤੇ ਕਾਰਨ ਇਹ ਸਮਝਦੇ ਹਾਂ ਵੀ ਸਿਰਫ ਇਹਨਾਂ ਨੂੰ ਇਹ ਦਿਸ ਰਿਹਾ ਹੈ ਕਿ ਜਿੱਦਾਂ ਚੱਲ ਰਹੇ ਅੰਮ੍ਰਿਤਪਾਲ ਸਿੰਘ, ਜੇ ਇੱਕ ਸਾਲ ਹੋਰ ਚੱਲ ਗਏ ਤੇ ਸਾਡੇ ਪੈਰਾਂ ਥੱਲੋਂ ਸਿਆਸੀ ਜ਼ਮੀਨ ਜੋ ਖਿਸਕ ਰਹੀ ਸੀ, ਨੌਜਵਾਨ ਧੜਾ ਧੜ ਉਹਨਾਂ ਨਾਲ ਜੁੜ ਰਹੇ ਸੀ, ਪਰ ਇਹ ਗੱਲ ਇਹਨਾਂ ਨੂੰ ਵਹਿਮ ਆ ਕਿ ਇਹਨੂੰ ਅੰਦਰ ਕਰਕੇ ਤੇ ਅਸੀਂ ਹੋਰ ਕੁਝ ਪ੍ਰਾਪਤੀ ਕਰ ਜਾਂਗੇ। ਇਹ ਉਹਨਾਂ ਦੇ ਉਲਟ ਜਾ ਰਿਹਾ। ਮੈਂ ਇਹੋ ਬੇਨਤੀਆਂ ਸਰਕਾਰਾਂ ਨੂੰ ਕਰਦਾ ਕਿ ਜੇ ਤੁਸੀਂ ਇਹਨੂੰ ਨਾ ਭੇਜਦੇ ਤੇ ਪਰਿਵਾਰ ਨੂੰ ਵਿਸਾਖੀ ਦੇ ਅੰਦਰ ਨਾ ਭੇਜਦੇ ਤੇ ਕਦੀ ਅੰਮ੍ਰਿਤਪਾਲ ਸਿੰਘ ਨਾ MP ਖਲੋਣਾ ਸੀ, ਨਾ ਬਣਨਾ। ਹੋ ਸਕਦਾ ਕਿ ਜੇ ਇਹ ਵਤੀਰਾ ਸਰਕਾਰਾਂ ਰੱਖਿਆ ਤੇ 27 ਦੇ ਵਿੱਚ ਮੁੱਖ ਮੰਤਰੀ ਪੰਜਾਬ ਹੋਣਗੇ। ਮੈਂ ਇਹ ਬੇਨਤੀ ਕਰਨੀ ਚਾਹੁੰਦਾ ਸਰਕਾਰਾਂ ਨੂੰ ਵੀ ਅਜੇ ਵੀ ਸਮਝ ਜੋ, ਨਾ ਇਹੋ ਜਿਹਾ ਵਿਤਕਰਾ ਕਰੋ, ਕਿਉਂਕਿ ਇਹ ਸਿਆਸਤ ਆਪਾਂ ਵਧੀਆ ਕਰੀਏ ਜਿਹਦੇ ਤੇ ਕੋਈ ਜਾਇਜ਼ ਹੋਵੇ। ਸਜ਼ਾ ਮਿਲਣੀ ਚਾਹੀਦੀ ਆ ਜਿੰਨੀ ਗਲਤੀ ਹੋਏ, ਕਿਉਂਕਿ ਲੋੜ ਤੋਂ ਵੱਧ ਵੀ ਜਿਹੜੀ ਸਜ਼ਾ ਉਹ ਗਲਤ ਆ।
ਸਿੱਖਾਂ ਦੀ ਗੱਲ ਕਰੀਏ ਤਾਂ ਲੱਗਦਾ ਇਹ ਸਿੱਖਾਂ ਨੂੰ ਟਾਰਗੇਟ ਕਿਉਂ ਕੀਤਾ ਜਾਂਦਾ?
ਇਹ ਵੇਖੋ ਜੀ, ਤੁਹਾਨੂੰ ਪਹਿਲੇ ਬੇਟਾ ਪਤਾ ਵਾ, ਤੂੰ ਸਿੱਖ ਆ। ਸਿੱਖਾਂ ਦਾ ਵਿਤਕਰਾ ਸ਼ੁਰੂ ਤੋਂ ਹੋ ਰਿਹਾ, ਇਹ ਕੋਈ ਅੱਜ ਨਵੀਂ ਗੱਲ ਨਹੀਂ ਗੀ, ਸ਼ੁਰੂ ਤੋਂ ਹੋ ਰਿਹਾ। ਹਾਂ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ DR hall, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.